ਜਿੰਦਾਬਾਦ ਜਿੰਦਾਬਾਦ ਕੰਨਗੇ ਜਿੰਨਾ ਗਾਣੇ ਲੋਕਾਂ ਦੇ ਹੜ ਪਾਉਂਦੇ ਜਾਣੇ ਕੰਨਗੇ ਜਿੰਨਾ ਗਾਣੇ ਲੋਕਾਂ ਦੇ ਹੜ ਪਾਉਂਦੇ ਜਾਣੇ ਮੰਗ ਮੰਗ ਕੇ ਦੇਖਾਂਗੇ ਚੋਲ ਮੰਗ ਕੇ ਦੇਖਾਂਗੇ ਫਕਤਾ ਨਾ ਡਰਦੇ ਹੰਦੋ ਜਿੰਨਾ ਕੋਈ ਡਰਦੇ ਲੋਕ ਅੱਲਾਹ ਲਈ ਜੋ ਲੜਦੇ ਹੰਦੋ ਜਿੰਨਾ ਕੋਈ ਡਰਦੇ ਲੋਕ ਹਾਂਜੀ ਤੁਸੀਂ ਇਹਦੇ ਬਾਰੇ ਕੀ ਕਹਿਣਾ ਚਾਹੋਗੇ ਜਿਹੜਾ ਸਵੇਰੇ ਸਾਜਰੇ ਤੁਹਾਡੀ ਗ੍ਰਿਫਤਾਰੀ ਕਰਕੇ ਤੁਹਾਨੂੰ ਕੱਲ੍ਹ ਜੇਲ੍ਹ ਦੇ ਵਿੱਚ ਲਿਆਂਦਾ ਗਿਆ ਇਹਦੇ ਬਾਰੇ ਗੱਲਬਾਤ ਵੈਗੁਰਜੀ ਕਾਕਾ ਸਾਹਿਬੈਗੁਰਜੀ ਕੀ ਫਤਿਹ ਜਿਵੇਂ ਕਿ ਤੁਹਾਨੂੰ ਪਤਾ ਹੀ ਆ ਬਾਈ 5 ਤਰੀਕ ਨੂੰ ਸਵੇਰੇ 5:30 ਵਜੇ ਬਾਈ ਧਾਰਾਂ ਚੋਂਦੇ ਸੀਗੇ ਅਚਨ ਚੇਤ ਪੁਲਿਸ ਪਾਰਟੀ ਆਉਂਦੀ ਆ ਔਰ ਧੱਕੇ ਨਾਲ ਘਰੋਂ ਲਿਜਾ ਕੇ ਜਣੀ ਇੱਕ ਰਾਤ ਸਾਨੂੰ ਭਾਸੋਂ ਥਾਣੇ ਦੇ ਵਿੱਚ ਬੰਦ ਕੀਤਾ ਜਾਂਦਾ ਬਾਈ ਜਦੋਂ ਘਰੇ ਘਰੋਂ ਚੱਕਿਆ ਜਾਂਦਾ ਤਾਂ ਆਪਦੇ ਆਕਾ ਨੂੰ ਖੁਸ਼ ਕਰਨ ਵਾਸਤੇ ਜਿਹੜਾ ਭਾਸੋਂ ਦਾ ਐਸਐਚਓ ਆ ਉਹ ਦੱਸਦਾ ਕਿ ਗਮਧੂਰ ਸਿੰਘ ਫੜ ਲਿਆ ਬਾਈ ਜੇਲ ਭੇਜਾਂਗੇ ਜਣੀ ਤੜਕੇ 6 ਵਜੇ ਉਹਨੇ ਇਹ ਗੱਲ ਤੇਰੇ ਸਾਹਮਣੇ ਗੱਡੀ ਦੇ ਵਿੱਚ ਕੀਤੀ ਆ ਸੋ ਅਸੀਂ ਮਾਨਸਿਕ ਤੌਰ ਤੇ ਤਿਆਰ ਆ ਪਹਿਲਾਂ ਦਾ ਇਹ ਗੱਲ ਦੱਸਣੀ ਚਾਹੁੰਨੇ ਆ ਬਾਈ ਟਕਰਾਂਗੇ ਜਿਹੜਾ ਦੇ ਮਨ ਚਾਹੇ ਇਥੇ ਦਾ ਪ੍ਰੋਸੈਸ ਨਾ ਚਾਹੁੰਦਾ ਵੀ ਸ਼ਾਇਦ ਡੰਡੇ ਦੇ ਨਾਲ ਇਹ ਸੰਘਰਸ਼ੀ ਲੋਕਾਂ ਨੂੰ ਸ਼ਾਇਦ ਅੰਦਰ ਬਾੜ ਦੂਗਾ ਬਾਈ ਇਹ ਭੁੱਲ ਜਵੇ ਇਹ ਜਿਹੜੇ ਕੰਡੇ ਬੀਜਿਆ ਆਉਣ ਵਾਲੇ ਦਿਨਾਂ 'ਚ ਬਾਈ ਵੱਡੇ ਹੋ ਕੇ ਟਕਰਾਂਗੇ ਸੋ ਇੰਨੀਆਂ ਬੇਨਤੀਆਂ ਨੇ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਕੀ ਕਰਨਗੇ ਜੇਲਾ ठाਣੇ ਲੋਕਾਂ ਦੇ ਹਰ ਬੋਦੇ ਜਾਣੇ ਕੀ ਕਰਨਗੇ ਜੇਲਾ ठाਣੇ ਲੋਕਾਂ ਦੇ ਹਰ ਬੋਦੇ ਜਾਣੇ ਮੰਗ ਮੰਗ ਕੇ ਦੇਖ ਲਿਆ ਜ਼ੋਰ ਜਵਾਕੇ ਦੇਖਾਂਗੇ ੱੱਕਾ ਲਈ ਜੋ ਲੜਦੇ ਲੋਕ ਜੇਲਾ ਤੋਂ ਨਹੀਂ ਡਰਦੇ ਲੋਕ ੱੱਕਾ ਲਈ ਜੋ ਲੜਦੇ ਲੋਕ ਜੇਲਾ ਤੋਂ ਨਹੀਂ ਡਰਦੇ ਲੋਕ ਸੁਪਰਦਾਨ ਜੀ ਅੱਜ ਤੁਸੀਂ ਜੇਲ੍ਹ ਦੇ ਵਿੱਚੋਂ ਰਿਹਾ ਹੋਏ ਹੋ ਇਹ ਕੀ ਕਾਰਨ ਸੀ ਕਿ ਸਬੰਧ ਦੇ ਵਿੱਚ ਆਪਣੀ ਜਿਹੜੀ ਉਹ ਗ੍ਰਿਫਤਾਰੀ ਹੋਈ ਹੈ ਜੀ ਸਾਰੇ ਵਿਸਤਾਰ ਚ ਗੱਲਬਾਤ ਸਾਡੇ ਨਾਲ ਸਾਜੀ ਅੱਜ ਅਸੀਂ ਆ ਇਸ ਵਕਤ ਮੈਂ ਤੇ ਗਵਦੂਰ ਦੋਨੋਂ ਜਿਹੜੀ ਆਪਣੀ 90 ਦੀ ਜੇਲ ਹੈਗੀ ਹੈ ਜਲਜ ਉਹਦੇ ਤੋਂ ਹੁਣੇ-ਹੁਣੇ ਉਹਨਾਂ ਨੇ ਰਿਲੀਜ਼ ਕੀਤਾ ਹੈਗਾ ਅਸੀਂ ਪਿਛਲੇ ਦਿਨਾਂ ਤੋਂ ਪੰਜਾਬ ਦੇ ਅੰਦਰ ਲਗਾਤਾਰ ਲੰਬੇ ਸੰਘਰਸ਼ ਕਰ ਰਹੇ ਹਾਂ ਪੰਜਾਬ ਦੀ ਸਰਕਾਰ ਦੇ ਖਿਲਾਫ ਕੇਂਦਰ ਸਰਕਾਰ ਦੇ ਖਿਲਾਫ ਪੰਜਾਬ ਸਰਕਾਰ ਤੋਂ ਅਸੀਂ ਉਹ ਪਰਪਾਈ ਕਰਾਉਣ ਲਈ ਜਿਹੜੀ ਪਰਪਾਈ ਕਰਾਉਂਦੇ ਅਸੀਂ ਹੱਕਦਾਰ ਆਂ ਪੰਜਾਬ ਦੀ ਸਰਕਾਰ ਨੇ ਸਾਡਾ ਸ਼ੰਭੂ ਤੇ ਖਨੌੜੀ ਮੋਰਚਾ ਝਾੜਿਆ ਤੇ ਜਦੋਂ ਉਹਨਾਂ ਨੂੰ ਅਸੀਂ ਸਵਾਲ ਪੁੱਛਣ ਲਈ ਪਿੰਡਾਂ 'ਚ ਰੋਕਦੇ ਆਂ ਕਹਿੰਦੇ ਆ ਕਿ ਟੇਬਲ ਤੇ ਬਹਿ ਕੇ ਗੱਲ ਕਰੋ ਸਾਡਾ ਕਸੂਰ ਕੀ ਸੀ ਤੁਸੀਂ ਚੰਡੀਗੜ੍ਹ ਗਿਆ ਨੂੰ ਫੜ ਲਿਆ ਤੇ ਸਾਡਾ ਕਸੂਰ ਕੀ ਸੀ ਸਾਡੀਆਂ ਟਰਾਲੀਆਂ ਚੋਰੀਆਂ ਕਰ ਲੀਆਂ ਤੁਹਾਡੇ ਐਮਐਲਏ ਦੇ ਨਾਂ ਆ ਕੇ ਵਿੱਚ ਤੁਹਾਡੇ ਸਰਪੰਚਾਂ ਦੇ ਨਾਮ ਆ। ਮਤਲਬ ਇਸ ਗੱਲ ਤੋਂ ਘਬराई ਹੋਈ ਭਗਮੰਤ ਮਾਨ ਦੀ ਸਰਕਾਰ ਉਹਦਾ ਭਲੇਖਾ ਸੀ ਸਾਡੇ ਸ਼ੰਭੂ ਦੇ ਦਿੱਤੇ ਐਲਾਨ ਪ੍ਰੋਗਰਾਮ ਨੂੰ ਖੇਲ ਕਰਨ ਲਈ ਕਿ ਅਸੀਂ ਖਾਣਾ ਖੇਤ ਦਾ ਪ੍ਰੋਗਰਾਮ ਰੱਖਿਆ ਸੀ ਕਿ ਇਹ ਸਮਾਨ ਦੀ ਤਪਾਈ ਇਹ ਸਬੰਧ ਵਿੱਚ ਸਾਡੇ ਕਿਸਾਨਾਂ ਨੂੰ ਸੁੱਤੇ ਪਿਆ ਨੂੰ ਰਾਤ ਨੂੰ ਘਰਾਂ ਚੋਂ ਚੁੱਕ ਤੇ ਇਸ ਨਿਰੀ ਗੁੰਡਾਗਰਦੀ ਪੰਜਾਬ ਸਰਕਾਰ ਦੀ ਵੀ ਸ਼ਾਇਦ ਅਸੀਂ ਇਸ ਅਧੋਲਣ ਨੂੰ ਜੇਲ੍ਹ ਕਰਕੇ ਕਿਸਾਨਾਂ ਨੂੰ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਡੱਕ ਕੇ ਉਹ ਇਸ ਅਧੋਲਣ ਨੂੰ ਦਬਾ ਲਾਂਗੇ ਪਰ ਤੁਹਾਡੇ ਲੋਕਾਂ ਦੇ ਹੌਸਲੇ ਇੰਨੇ ਕਿ ਇਹ ਜੇਲ੍ਹ ਦੇ ਅੰਦਰ ਹੋਰ ਵੀ ਸਾਡੇ ਨਾਲ ਕਿਸਾਨ ਸੀ ਜਿਹੜੇ 6 ਕਿਸਾਨ ਅੰਦਰ ਹੈ ਹਜੇ ਅੰਦਰ ਨੇ ਉਹ ਰਿਹਾ ਨਹੀਂ ਕਿਤੇ ਉਹਨਾਂ ਨੂੰ ਵੀ ਜਲਦੀ ਸਰਕਾਰ ਨੂੰ ਰਿਹਾ ਕਰਨਾ ਪੈਣਾ ਕਿਉਂਕਿ ਤੁਸੀਂ ਪੰਜਾਬ ਦੇ ਲੋਕਾਂ ਨੇ ਪਿੰਡ ਪਿੰਡ ਤੋਂ ਭਗਮਤਮਾਨ ਦੀ ਸਰਕਾਰ ਨੂੰ ਕਟਹਿਰੇ ਚ ਕਢਾ ਲਿਆ। ਸੋ ਅਸੀਂ ਸਾਫ ਅੱਜ ਜੇਲ੍ਹ ਤੋਂ ਬਾਹਰ ਹੋਣ ਦੇ ਬਾਅਦ ਵੀ ਉਸੇ ਜਜ਼ਬੇ ਤੇ ਉਸੇ ਨਿਰਧਤਾ ਦੇ ਨਾਲ ਸੰਘਰਸ਼ ਲੜਾਂਗੇ ਭਗਮਤਮਾਨ ਦੀ ਸਰਕਾਰ ਨੂੰ ਸਾਫ ਸਫਾ ਚ ਕਹਿਣਾ ਚਾਹੁੰਦੇ ਹਾਂ। ਕਿ ਚਮਚੇ-ਜਮਚੇ ਦੀ ਭਰਵਾਈ ਕਰਾਉਣੀ ਆ ਲਾ ਲੋ ਜਿੰਨਾ ਜੋਰ ਲੱਗਦਾ ਜਣਾ ਸੱਟੇ ਅਸੀਂ ਡਰਨ ਵਾਲੇ ਨਹੀਂ ਦੋਲਣ ਵਾਲੇ ਨਹੀਂ ਹਰ ਚੀਜ਼ ਦਾ ਸਾਫ ਕਿਤਾਬ ਕਿੱਥੋਂ ਲੈਣਾ ਤੈ ਸਾਡੇ ਤੇ ਜ਼ਬਰ ਕੀਤਾ ਝੁਲਮ ਕੀਤਾ ਇਸ ਧਰਤੀ ਤੇ ਮਾਮਾ ਕੁੱਟੀਆਂ ਨੇ ਸੜਕਾਂ ਜਵਰੀ ਕੱਟਣ ਲਈ ਇੱਥੇ 13-13 ਮਹੀਨਿਆਂ ਦੀਆਂ ਬੱਚੀਆਂ ਨੂੰ ਜਿੜਾ ਕਟਾਈਆਂ ਨੇ ਤੈਨੂੰ ਕੱਲੇ-ਕੱਲੇ ਝੁਲਮ ਦਾ ਸਾਫ ਕਿਤਾਬ ਦੇਣਾ ਪੈਣਾ ਸੋ ਸਾਰੇ ਲੋਕਾਂ ਨੂੰ ਅਪੀਲ ਕਰਦੇ ਆ ਤਕੜੇ ਹੋ ਕੇ ਬਾਹਰ ਨਿਕਲੋ ਪਿੰਡ-ਪਿੰਡ ਪਗਮਤ ਮਾਨ ਨੂੰ ਉਹਦੀ ਪਾਰਟੀ ਨੂੰ ਉਹਦੇ ਐਮਐਲਏ ਨੂੰ ਉਦੇ ਮੰਤਰੀਆਂ ਨੂੰ ਸਵਾਲ ਪੁੱਛੋ ਇਕੱਠੇ ਹੋਵੋ ਸਿਰ ਜੋੜੋ ਤੇ ਕਟਹਿਰੇ 'ਚ ਖੜਾ ਕਰੋ ਇਸ ਸਰਕਾਰ ਨੂੰ ਸੋ ਸਾਰਿਆਂ ਨੂੰ ਬਹੁਤ ਪਹੁੰਚਾ